ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰੇਕ ਸਾਲ ਗੁਰਦੁਆਰਾ ਬਾਬਾ ਜੀਵਨ ਸਿੰਘ ਵਿੱਚੋਂ ਨਗਰ ਕੀਰਤਨ ਆਰੰਭ ਹੁੰਦਾ ਹੈ ਔਰ ਸਾਰੇ ਕੋਟਕਪੂਰੇ ਸ਼ਹਿਰ ਵਿੱਚ ਵੀ ਹੁੰਦਾ ਹੋਇਆ ਇੱਥੇ ਆ ਕੇ ਸਮਾਪਤ ਹੁੰਦਾ ਰਾਤ ਨੂੰ। ਮੈਨੂੰ ਲਗਾਤਾਰ, ਕਿਉਂਕਿ ਇਹ ਜਿਹੜਾ ਸਥਾਨ ਬਣਿਆ ਹੈ, ਇਹ ਬਹੁਤ, ਇੱਥੇ ਕੋਈ ਜਗ੍ਹਾ ਨਹੀਂ ਸੀ ਤੇ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮੈਨੂੰ ਇਸ ਜਗ੍ਹਾ ਦੇ ਨਿਰਮਾਣ ਵਾਸਤੇ ਮੌਕਾ ਮਿਲਿਆ ਯੋਗਦਾਨ ਪਾਉਣ ਦਾ, ਔਰ ਮੈਂ ਵੀ ਪਾਇਆ। ਫਿਰ ਸਾਡੇ ਐਸਜੀਪੀਸੀ ਦੇ ਮੈਂਬਰ ਜਥੇਦਾਰ ਸ਼ੇਰ ਸਿੰਘ ਜੀ ਮੰਡ, ਉਹਨਾਂ ਨੇ ਵੀ ਪਾਇਆ ਐਸਜੀਪੀਸੀ ਵੱਲੋਂ। ਔਰ ਲਗਾਤਾਰ ਮੈਨੂੰ 25-26 ਸਾਲ ਹੋ ਗਏ ਹੋਣੇ ਆ, ਮੈਂ ਹਰੇਕ ਨਗਰ ਕੀਰਤਨ ਦੇ ਵਿੱਚ ਆਇਆ। ਤੇ ਹੁਣ ਮੈਂ ਇੱਥੇ, ਟਾਈਮ ਦਿੱਤਾ ਗਿਆ ਸੀ 10 ਵਜੇ ਦਾ, ਮੈਂ 10:45 ਵਜੇ ਆ ਗਿਆ ਸੀ। ਘੰਟਾ ਕੁ ਲਾ ਕੇ ਫਿਰ ਮੈਂ ਆਪਣੇ ਇਲੈਕਸ਼ਨ ਹੋ ਰਹੀ ਹੈ, ਪੂਛਾਂ ਦੇ ਗੇੜਾ ਮਾਰਨ ਜਾ ਵੜਿਆ। ਤੇ ਮੈਨੂੰ ਸਹੋਤਾ ਸਾਹਿਬ ਨੇ ਆਖਿਆ ਵੀ ਸੀਗਾ ਕਿ ਆਪਾਂ ਸਹੀ 11 ਵਜੇ ਚੱਲ ਪੈਣਾ। ਮੈਂ ਕਿਹਾ, ਸਹੋਤਾ ਸਾਹਿਬ, ਮੇਰਾ ਤਜਰਬਾ ਹੋਇਆ ਪਿਆ, ਇਹ 1 ਵਜੇ ਤੋਂ ਪਹਿਲਾਂ ਨਹੀਂ ਚੱਲਿਆ ਜਾਣਾ, ਮੈਨੂੰ 27 ਸਾਲ ਹੋ ਗਏ ਇੱਥੇ ਆਉਂਦੇ। ਇਸ ਕਰਕੇ ਮੈਂ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਜਿਹੜਾ ਹੈ ਆਪਣਾ ਸਿਰ ਹੈ ਜਿਹੜਾ ਉਹ ਝੁਕਾਉਣਾ ਹੈ ਤੇ ਕਾਮਨਾ ਕਰਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰਵੇ, ਪੰਜਾਬ ਤਰੱਕੀ ਕਰੇ। ਪੰਜਾਬ ਬੜਾ ਖੁਸ਼ਹਾਲ ਸੂਬਾ ਸੀ, ਲੇਕਿਨ ਪੰਜਾਬ ਬਹੁਤ ਪਿੱਛੇ ਚਲਾ ਗਿਆ। ਨਸ਼ੇ ਦੀ ਜਿਹੜੀ ਦਲਦਲ ਦੇ ਵਿੱਚ ਪੰਜਾਬ ਫਸ ਗਿਆ, ਕਰਜ਼ੇ ਦੀ ਦਲਦਲ ਦੇ ਵਿੱਚ ਪੰਜਾਬ ਫਸ ਗਿਆ, ਗੁੰਡਾਗਰਦੀ ਦੀ ਦਲਦਲ ਦੇ ਵਿੱਚ ਪੰਜਾਬ ਫਸ ਗਿਆ। ਤੇ ਮੇਰੀ ਤਾਂ ਬਾਬਾ ਜੀਵਨ ਸਿੰਘ ਜੀ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਉਹ ਜ਼ਰੂਰ ਸੁਣਦੇ ਹੋਣਗੇ ਕਿ ਪੰਜਾਬ ਦੇ ਉੱਤੇ ਮਿਹਰ ਭਰੇ ਹੱਥ ਰੱਖੋ ਤੇ ਪੰਜਾਬ ਪਹਿਲਾਂ ਦੀ ਤਰ੍ਹਾਂ ਖੁਸ਼ਹਾਲ ਰਵੇ, ਹਰਾ ਭਰਾ ਰਵੇ ਤੇ ਸਾਡੇ ਲੋਕ ਤਰੱਕੀਆਂ ਕਰਨ, ਸਿਹਤਯਾਬ ਹੋਣ ਤੇ ਜਿਵੇਂ ਪੰਜਾਬ ਦਾ ਨਾਂ ਹਿੰਦੁਸਤਾਨ 'ਚ ਇੱਕ ਨੰਬਰ ਤੇ ਆਉਂਦਾ ਸੀ, ਉਸੇ ਤਰ੍ਹਾਂ ਪੰਜਾਬ ਦਾ ਨਾਂ ਹਿੰਦੁਸਤਾਨ ਵਿੱਚ ਇੱਕ ਨੰਬਰ ਤੇ ਆਵੇ।